ਚੈਨਲ ਤੇ ਭੇਜਣੀ ਹੈ ਜੀ। ਤੁਸੀਂ ਦੇਖ ਰਹੇ ਹੋ Nawan Zamana TV ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਅੱਜ ਜਿਹੜਾ ਹੈਗਾ ਦਿਨ ਮਤਦਾਨ, ਅੱਜ ਇਹ ਲੋਕਾਂ ਨੇ ਜਿਹੜੀ ਆਪਣੀ ਅਕਲ ਦਾ ਦਾਨ ਕਰਨਾ, ਉਹ ਕਿਹਨੂੰ ਕਰਨਾ, ਇਹ 4 ਤਰੀਕ ਨੂੰ ਹੀ ਪਤਾ ਚੱਲਣਾ ਹੈਗਾ। ਅੱਜ ਜਿੱਦਾਂ ਤੁਸੀਂ ਮਾਛੀਵਾੜਾ ਦੇਖ ਰਹੇ ਹੋ, ਕੰਨਿਆ ਸਕੂਲ ਦੇ ਵਿੱਚ ਜਿਹੜਾ ਲੋਕਾਂ ਦਾ ਇੰਨੀ ਗਰਮੀ ਦੇ ਬਾਵਜੂਦ ਵੀ ਆਉਣਾ ਜਾਣਾ ਪੂਰਾ ਬਰਕਰਾਰ ਹੈ, ਜਿੱਥੇ ਕਿ ਲੋਕੀ ਇੰਨੀ ਗਰਮੀ ਪੈਣ ਦੇ ਬਾਵਜੂਦ ਆਪਣੀ ਮੱਤ ਦਾ ਦਾਨ ਕਰਨ ਆ ਪਾ ਰਹੇ ਆ। ਇਹ 4 ਤਰੀਕ ਨੂੰ ਪਤਾ ਚੱਲਣਾ। ਆਪਾਂ ਸਾਡੇ ਨਾਲ ਇੱਕ ਮਾਤਾ ਜੀ, ਆਪਾਂ ਗੱਲ ਕਰਦੇ ਹਾਂ। ਵੋਟ ਪਾਉਣ ਚੱਲੇ ਆ ਮਾਤਾ?
ਹਾਂ, ਵੋਟ ਪਾਉਣ ਚੱਲੇ। ਪਹਿਲਾਂ ਤੁਰ ਕੇ ਹੀ ਆਉਣਾ ਪੈਂਦਾ ਸਾਨੂੰ ਵੋਟ ਪਾਉਣ। ਤਾਂ ਗਰੀਬਾਂ ਨੂੰ ਇੰਨਾ ਸੋਚਦੇ ਆ ਵੀ ਮਾੜਾ ਮੋਟਾ ਠੰਡੇ ਜਾਂ ਕੋਈ ਤੱਤਾ ਕੁਛ ਨਾ ਕੁਛ ਤਾਂ ਖਿਲਾਉਣ ਪਿਲਾਉਣ, ਮਾੜਾ ਮੋਟਾ ਤਾਂ ਦੇਖਣ ਵੀ ਗਰੀਬਾਂ ਵਾਸਤੇ ਕਿੰਨਾ ਕੁਛ ਹੋਇਆ।
ਤੁਸੀਂ ਵੋਟ ਪਾਉਣ ਜਾਣੀ ਆ ਕਿ ਪਾਏ?
ਪਾਉਣ ਜਾਣਾ ਆ।
ਅੱਛਾ, ਤੁਸੀਂ ਜਿਹੜੀ
ਇਹ ਕਿਹੜੇ ਹੌਸਲੇ ਨਾਲ ਬੇਟਾ ਸਾਡਾ ਕੋਈ ਬਣਾਉਂਦੇ ਨਾ। ਮੇਰੇ ਆਦਮੀ ਪਾਗਲ ਨੂੰ 40 ਸਾਲ ਹੋ ਗਏ, ਉਸ ਨੇ ਐ ਨਹੀਂ ਕਿਹਾ ਹੈਗਾ ਵੀ ਲੈ ਭਾਈ ਤੈਨੂੰ ਦਵਾਈ ਓ ਦਵਾ ਦਿੰਨੇ ਆ। ਕਿਸੇ ਨੇ ਕੁਛ ਨਹੀਂ ਕਿਹਾ ਹੈਗਾ, ਕੋਈ ਵੀ ਐ ਨਹੀਂ ਕਹਿੰਦਾ ਹੈਗਾ। ਧੀ ਪੁੱਤ ਵੀ ਛੱਡ ਕੇ ਪਾਸੇ ਹੋ ਗਏ ਆ, ਸਾਨੂੰ ਕੋਈ ਨਹੀਂ ਪੁੱਛਦਾ ਹੈਗਾ। ਜਿੱਥੇ ਖੜੇ ਆ ਉੱਥੇ ਹੀ ਖੜੇ ਆ ਅਸੀਂ।
ਮਾਤਾ ਜੀ, ਹੁਣ ਤੁਸੀਂ ਕਿਹੜੀ ਸਰਕਾਰ ਲੈ ਕੇ ਆਉਂਗੇ ਉੱਪਰ? ਭਾਜਪਾ ਦੀ ਲੈ ਕੇ ਆਉਂਗੇ ਕਿ ਕਾਂਗਰਸ ਦੀ?
ਅਸੀਂ ਤਾਂ ਸੰਕਰਾਂਤ ਨਾਲ ਜਿਹੜੇ ਰੋਂਦੇ ਆ ਨਾ, ਉੱਥੇ ਹੀ ਬੈਠੇ ਰੋਂਦੇ ਆ ਅਸੀਂ ਤਾਂ। ਕਿਆ ਕਹੀਏ, ਭਗਵੰਤ ਮਾਨ ਕਹਿੰਦਾ ਤਾ ਵੀ ਅਸੀਂ ਆਹ ਕੁਛ ਬਣਾਵਾਂਗੇ, ਸਾਡਾ ਕੁਛ ਨਹੀਂ ਬਣਾਇਆ। ਮੋਦੀ ਕਹਿੰਦਾ ਤਾ ਅਸੀਂ ਆਹ ਬਣਾਵਾਂਗੇ, ਸਾਡਾ ਕੁਛ ਨਹੀਂ ਬਣਾਇਆ।
ਨਹੀਂ, ਜਿਹੜੀ ਤੁਸੀਂ ਮਾਨ ਸਾਹਿਬ ਦੀ ਗੱਲ ਕਰਦੇ ਹੋ, ਉਹਨਾਂ ਨੇ 600 ਤੁਹਾਨੂੰ ਯੂਨਿਟ ਦਿੱਤੀ ਆ, ਘਰ ਤੁਹਾਡੇ ਆਟਾ ਆਉਣ ਲੱਗ ਗਿਆ, ਕੈਮਰਿਆਂ ਦੇ ਵਿੱਚ ਤੁਹਾਨੂੰ ਦਿਖਾਉਣ ਲੱਗ ਗਿਆ, ਹੋਰ ਕੀ ਚਾਹੀਦਾ?
ਆਟਾ 15 ਕਿਲੋ ਉਹੀ ਕਣਕ ਮਿਲਦੀ ਆ ਸਾਨੂੰ ਤਾਂ।
ਆਟਾ ਨਹੀਂ ਆਉਂਦਾ?
ਆਟਾ ਨਹੀਂ ਆਉਂਦਾ ਸਾਡੇ ਤਾਂ। ਜਿੱਦਣ ਦੇ ਵੀ ਆਟਾ ਆਏ ਆ ਨਾ, ਆਟਾ ਕੁਛ ਨੂੰ ਕੁਛ ਨਹੀਂ ਆਉਂਦਾ ਹੈਗਾ ਸਾਨੂੰ। ਕੱਖ ਵੀ ਨਹੀਂ ਮਿਲਿਆ ਸਾਨੂੰ ਤਾਂ। ਲੋਕਾਂ ਨੂੰ ਇਹਨਾਂ ਨੇ ਕੁਛ ਮਿਲਿਆ, ਸਾਨੂੰ ਕੱਖ ਨਹੀਂ ਮਿਲਿਆ।
ਸਾਡੇ ਨਾਲ ਇਹ ਸੀਨੀਅਰ ਸਿਟੀਜ਼ਨ ਨੇ ਬਜ਼ੁਰਗ, ਆਪਾਂ ਇਹਨਾਂ ਨਾਲ ਵੀ ਗੱਲ ਕਰਨੀ ਚਾਹਾਂਗੇ। ਬਜ਼ੁਰਗੋ, ਸਤਿ ਸ੍ਰੀ ਅਕਾਲ।
ਦੇਖੋ ਜੀ, ਗੱਲ ਇਸ ਤਰ੍ਹਾਂ, ਸਾਰੀ ਦੁਨੀਆ ਨੂੰ ਖੁਸ਼ ਨਹੀਂ ਬੰਦਾ ਕਰ ਸਕਦਾ। ਜੋ ਕਿ ਜਿਹੜਾ ਪਾਰਟੀ 'ਚ ਆ, ਮਤਲਬ ਕਾਮਯਾਬ ਹੈਗਾ, ਉਹ ਆਪ ਕੋਸ਼ਿਸ਼ ਕਰ ਰਿਹਾ।
ਤੇ ਸਾਨੂੰ ਉਹਨਾਂ ਦੀਆਂ ਮੁਸ਼ਕਲਾਂ ਵੀ ਸਮਝਣੀਆਂ ਚਾਹੀਦੀਆਂ ਨੇ, ਆਪਣੀਆਂ ਮੁਸ਼ਕਲਾਂ ਸਮਝਣੀਆਂ ਚਾਹੀਦੀਆਂ ਨੇ। ਜੇ ਆਪੇ ਸਾਰਾ ਕੋਈ ਘਰ ਸਾਡੇ ਭਰ ਦੇਣ ਤੇ ਉਹ ਨਹੀਂ ਹੋ ਸਕਦਾ। ਆਹ ਚੀਜ਼ ਹੈ ਜੀ।
ਅੱਛਾ ਬਜ਼ੁਰਗੋ, ਤੁਸੀਂ ਅੱਜ ਆਪਣੀ ਮੱਤ ਦਾ ਦਾਨ ਕਰਕੇ ਆ ਰਹੇ ਹੋ।
ਹਾਂਜੀ।
ਕਿ ਹੁਣ ਜੇ ਆਪਾਂ ਦਿੱਲੀ ਦੀ ਗੱਲ ਕਰੀਏ ਤੇ ਦਿੱਲੀ ਤੁਸੀਂ ਕਿਹਦੀ ਸਰਕਾਰ ਬਣਾ ਰਹੇ ਹੋ, ਬੀਜੇਪੀ ਦੀ ਜਾਂ ਕਾਂਗਰਸ ਦੀ?
ਅਸੀਂ ਤੇ ਇਹਨਾਂ ਦੋਵਾਂ ਚੋਂ ਕਿਸੇ ਵੀ ਨਹੀਂ ਬਣਾ ਰਹੇ। ਠੀਕ ਹੈ ਜੀ, ਸਾਡੇ ਬੰਦੇ ਆਪਣੇ ਖੜੇ ਨੇ ਜਿਹੜੇ ਰਿਲਾਇਬਲ ਬੰਦੇ ਨੇ ਜੀ।
ਕਿਹੜੇ ਜੀ, ਦੱਸ ਦਿਓ ਜਰਾ।
ਦੋ ਤੇ ਆਜ਼ਾਦ ਨੇ। ਠੀਕ ਹੈ ਜੀ। ਦੋ ਤੇ ਆਜ਼ਾਦ ਨੇ ਤੇ ਆਮ ਆਦਮੀ ਪਾਰਟੀ ਦੇ ਨਾਲ ਹੋਰ ਜਿਹੜੇ ਖੜੇ ਨੇ, ਸਿਮਰਨਜੀਤ ਮਾਨ ਤੇ ਦੂਜੇ ਤੀਜੇ।
ਓਕੇ।
ਸਾਨੂੰ ਤੇ ਮਤਲਬ ਜੋ ਝਾੜੂ ਕਰ ਰਿਹਾ, ਠੀਕ ਕਰ ਰਿਹਾ, ਅਸੀਂ ਸੈਟ ਹਾਂ।
ਠੀਕ ਕਰ ਰਿਹਾ, ਜੋ ਝਾੜੂ ਕਰ ਰਿਹਾ, ਕਹਿੰਦੇ ਠੀਕ ਕਰ ਰਿਹਾ। ਸਾਡੇ ਨਾਲ ਇੱਥੇ ਜਿਹੜੇ ਮਿਹਨਤਕਸ਼ ਲੋਕ ਬੈਠੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਹਾਂਜੀ ਭਾਜੀ, ਤੁਸੀਂ ਵੋਟ ਪਾਏ?
ਨਹੀਂ, ਹਾਲੇ ਪਾਉਣਾ ਜੀ।
ਹਲੇ ਕਿਹਨੂੰ ਉਡੀਕਦੇ ਹੋ ਤੁਸੀਂ?
ਭੀੜ ਲੱਗਿਆ ਹੋਇਆ, ਜਾਮ ਘਟ ਜੂਗਾ, ਫਿਰ ਜਾਵਾਂਗੇ।
ਅੱਛਾ, ਤੁਸੀਂ ਵੋਟ ਪਾਏ?
ਨਹੀਂ ਜੀ।
ਹਾਂ, ਤੁਸੀਂ?
ਨਹੀਂ ਸਰ।
ਤੁਸੀਂ? ਹਲੇ ਤੁਸੀਂ ਕਿਸੇ ਨੇ ਵੋਟ ਨਹੀਂ ਪਾਈ। ਅੱਛਾ, ਤੁਸੀਂ ਇਹ ਦੱਸੋ ਕਿ ਜਿਹੜੀ ਹੁਣ ਦਿੱਲੀ ਦੇ ਵਿੱਚ ਸਰਕਾਰ ਕਿਹਦੀ ਬਣਾਉਣ ਜਾ ਰਹੇ ਹੋ, ਬੀਜੇਪੀ ਦੀ ਜਾਂ ਕਾਂਗਰਸ ਦੀ?
ਬੀਜੇਪੀ ਦੀ।
ਬੀਜੇਪੀ।
ਹਾਂਜੀ।
ਹਾਂਜੀ, ਹਾਂਜੀ, ਬੋਲ ਕੇ ਦੱਸੋ।
ਬੀਜੇਪੀ।
ਬੀਜੇਪੀ। ਸਾਰੇ ਜਿਹੜੇ ਤੁਸੀਂ ਸਰਕਾਰ ਬੀਜੇਪੀ ਦੀ ਬਣਾਉਣ ਜਾ ਰਹੇ ਹੋ। ਠੀਕ ਹੈ। ਸਾਡੇ ਨਾਲ ਨੌਜਵਾਨ ਆਗੂ ਆ, ਇਹਨਾਂ ਨੂੰ ਵੀ ਗੱਲ ਕਰਦੇ ਹਾਂ। ਹਾਂਜੀ ਕਾਕਾ ਜੀ, ਤੁਸੀਂ ਕਿਹੜੀ ਸਰਕਾਰ ਬਣਾ ਰਹੇ ਹੋ?
ਦੇਖੋ, ਸਰਕਾਰ ਜਿਹੜੀ ਮਰਜ਼ੀ ਬਣ ਜਾਵੇ, ਪਰ ਕੰਮ ਹੋਵੇ।
ਕੰਮ ਕੀ ਲੈਣਾ ਚਾਹੁੰਦੇ ਹੋ ਤੁਸੀਂ?
ਕੰਮ ਜਿਵੇਂ ਨਸ਼ਾ ਛਡਾਊ ਹੋ ਗਿਆ, ਇਹ ਸਾਰਾ ਕੁਝ, ਜਿਵੇਂ ਚਿੱਟਾ ਵਿਕਦਾ, ਠੀਕ ਆ, ਇਹ ਭੁੱਕੀ ਅਫੀਮ ਹੋ ਗਈ, ਇਹ ਚੀਜ਼ਾਂ ਬੰਦ ਹੋਣੀ ਚਾਹੀਦੀਆਂ।
ਇਹ ਮਾਛੀਵਾੜੇ 'ਚ ਕਿਤੇ ਵਿਕ ਰਹੀਆਂ ਨੇ?
ਇਹ ਭਾਜੀ ਸਾਰਾ ਕੁਝ ਵਿਕ ਰਿਹਾ।
ਕਿੱਥੇ ਵਿਕ ਰਿਹਾ, ਮਾੜਾ ਜਿਹਾ ਦੱਸੋਗੇ ਜਰਾ?
ਆਪਾਂ ਦੇਖੋ, ਆਪਾਂ ਜੇ ਕਹਿ ਦਈਏ ਇੱਧਰ ਵੀ ਵਿਕਦਾ, ਇੱਧਰ ਵੀ ਵਿਕਦਾ। ਪੁਲਿਸ ਵਾਲੇ ਏਦਾਂ ਦੇ ਬੰਦੇ ਆ ਕਿ ਮੰਨ ਲਓ ਪੈਸੇ ਲੈ ਲੈਂਦੇ ਆ ਅੱਧੇ, ਠੀਕ ਆ, ਕੁਝ ਨਹੀਂ ਕਰਦੇ ਬੰਦਿਆਂ ਨੂੰ। ਬੰਦੇ ਉੱਧਰ ਮਰੇ ਫਿਰਦੇ ਆ, ਉੱਧਰ ਮਰੇ ਫਿਰਦੇ ਆ।
ਤੁਹਾਡਾ ਏਰੀਆ ਕਿਹੜਾ ਵਾ? ਤੁਹਾਡਾ ਏਰੀਆ ਕਿਹੜਾ?
ਸਾਡਾ ਮਾਛੀਵਾੜਾ ਹੀ ਆ ਵੀਰੇ।
ਮਾਛੀਵਾੜਾ। ਤੁਹਾਨੂੰ ਕੌਣ ਕਹਿੰਦਾ ਪੁਲਿਸ ਪੈਸੇ ਲੈਂਦੀ ਹੈ ਨਸ਼ਾ ਵਿਕਾਉਣ ਦੇ?
ਵੀਰੇ, ਅਸੀਂ ਆਹੀ ਜੀ, ਯਾਨੀ ਅਸੀਂ ਆਹ ਕੰਮ ਤਾਂ ਕਰਦੇ ਨਹੀਂ, ਸਾਡਾ ਹੈਗਾ ਲਾਈਟ ਦਾ ਕੰਮ। ਅਸੀਂ ਇਹ ਚੀਜ਼ਾਂ
ਯਾਨੀ ਤੁਹਾਡਾ ਲਾਈਟ ਦਾ ਕੰਮ ਆ, ਯਾਨੀ ਤੁਹਾਨੂੰ ਇੰਨਾ ਪਤਾ ਮਾਛੀਵਾੜੇ 'ਚ ਨਸ਼ਾ ਵਿਕ ਰਿਹਾ। ਸਾਡੇ ਨਾਲ ਇੱਕ ਹੋਰ ਸ਼ਹਿਰ ਵਾਸੀ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਨਵੇਂ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਦਿੱਲੀ ਦੇ ਵਿੱਚ ਕਿਹੜੀ ਸਰਕਾਰ ਬਣਾਉਣ ਜਾ ਰਹੇ ਹੋ, ਬੀਜੇਪੀ ਜਾਂ ਕਾਂਗਰਸ?
ਨਹੀਂ, ਸਰਕਾਰ ਤਾਂ ਦੇਖੋ ਜੀ, ਇਹ ਤਾਂ ਕੌਨਫੀਡੈਂਸ਼ੀਅਲ ਗੱਲਾਂ ਨੇ। ਸਰਕਾਰ ਤਾਂ ਜਿਹੜੀ ਮਰਜ਼ੀ ਆ ਜਾਵੇ, ਲੇਕਿਨ ਦੇਖੋ, ਕੰਮ ਰੈਗੂਲਰ ਚੱਲਦੇ ਹੋਣੇ ਚਾਹੀਦੇ ਆ। ਇਹ ਨਾ ਹੋਵੇ ਕਿ ਸਰਕਾਰ ਦੂਜੀ ਆਵੇ, ਪੁਰਾਣੇ ਕੰਮਾਂ ਨੂੰ ਪਿੱਛੇ ਕਰਕੇ ਆਪਾਂ ਕਹੀਏ ਵੀ ਇਹ ਕੰਮ ਸਹੀ ਨਹੀਂ ਹੋਇਆ, ਆਪਾਂ ਦੁਬਾਰਾ ਕਰ, ਨਹੀਂ। ਸਾਰੇ ਕੰਮ ਉਸੇ ਤਰ੍ਹਾਂ ਚੱਲਦੇ ਰਹਿਣ ਤਾਂ ਸਰਕਾਰਾਂ ਸਾਰੀਆਂ ਹੀ ਵਧੀਆ ਨੇ।
ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹ ਠੀਕ ਸੀ?
ਦੇਖੋ, ਆਪਾਂ ਮਾੜਾ ਕਿਸੇ ਨੂੰ ਵੀ ਨਹੀਂ ਕਹਿੰਦੇ ਹੈਗੇ, ਸਾਰੀਆਂ ਸਰਕਾਰਾਂ ਠੀਕ ਸੀ, ਜਿਨ੍ਹਾਂ ਨੇ ਜਿੰਨਾ ਕੁ ਸਰਦਾ ਸੀ ਓਨਾ ਕੰਮ ਕੀਤਾ ਹੈਗਾ। ਬਟ ਆਪਾਂ ਚਾਹੁੰਦੇ ਹਾਂ ਕਿ ਅੱਗੋਂ ਆਉਣ ਵਾਲੇ ਸਮੇਂ 'ਚ ਹੋਰ ਵਧੀਆ ਕੰਮ ਹੋਵੇ। ਠੀਕ ਹੈ, ਆਪਾਂ ਯਤਨਸ਼ੀਲ ਰਵਾਂਗੇ ਉਸੇ ਵਾਸਤੇ, ਆਪਾਂ ਬੰਦੇ ਵੀ ਚੁਣਾਂਗੇ, ਜੋ ਨੁਮਾਇੰਦੇ ਚੁਣਾਂਗੇ।
ਹਾਂਜੀ, ਹਾਂਜੀ, ਪਾਇਆ ਜੀ।
ਸਰਕਾਰ ਬਣਾਉਣ ਜਾ ਰਹੇ ਹੋ?
ਸਰਕਾਰ ਤਾਂ ਅਸੀਂ ਆਮ ਆਦਮੀ ਪਾਰਟੀ ਬਣੂਗੀ ਜੀ।
ਅੱਛਾ।
ਹਾਂਜੀ।
ਆਮ ਆਦਮੀ ਪਾਰਟੀ ਤੇ ਤਸੱਲੀ ਆ ਤੁਹਾਨੂੰ ਪੂਰੀ?
ਹਾਂਜੀ, ਹਾਂਜੀ, ਤਸੱਲੀ ਆ ਜੀ ਪੂਰੀ।
ਠੀਕ ਆ।
ਜੀ, ਤੁਸੀਂ ਜਿਹੜੀ ਵੀਲ ਚੇਅਰ ਹੈ, ਇਹ ਤੁਹਾਨੂੰ ਤੁਹਾਡੀ ਡਿਊਟੀ ਕਿਹਨਾਂ ਵੱਲੋਂ ਲਾਈ ਗਈ ਹੈ? ਇਹ ਤੁਸੀਂ ਕਿਹਦੇ ਵਾਸਤੇ ਲੈ ਕੇ ਆਏ ਹੋ, ਕਿਸ ਦੇ ਨਾਲ ਆਏ ਹੋ?
ਇਹ ਸਾਡੇ ਨਗਰ ਕੌਂਸਲ ਮਾਛੀਵਾੜਾ ਕਮੇਟੀ ਵੱਲੋਂ ਲਾਈ ਗਈ ਹੈ ਜੀ। ਜਿਵੇਂ ਕੋਈ ਹੈਂਡੀਕੈਪ ਬੰਦਾ ਵਾ, ਅਸੀਂ ਉਹਨੂੰ ਵੀਲ ਚੇਅਰ ਤੇ ਅੰਦਰ ਲੈ ਕੇ ਜਾਂਦੇ ਜੀ ਵੋਟ ਪਵਾਉਣ। ਉੱਦਾਂ ਹੀ ਆਪਾਂ ਉਹਨੂੰ ਬਾਹਰ ਲੈ ਕੇ ਆਉਂਦੇ ਗੱਡੀ ਤੱਕ ਜੀ।
ਤੁਸੀਂ ਉਹਨੂੰ ਵੋਟ ਪਵਾ ਕੇ ਵੀਲ ਚੇਅਰ ਤੇ ਲਿਜਾ ਕੇ ਅੰਦਰ ਵੀਲ ਚੇਅਰ ਤੇ ਲੈ ਗਏ?
ਉਹਦੀ ਗੱਡੀ 'ਚ ਵਾਪਸ ਛੱਡ ਕੇ ਜਾਂਦੇ ਜੀ ਉਹਨੂੰ।
ਠੀਕ ਹੈ। ਬੂਥ ਨੰਬਰ 37, ਇੱਥੇ ਸਾਡੇ ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਨਵਜੋਤ ਸਿੰਘ ਜੀ।
ਨਵਜੋਤ ਜੀ, ਕਿੰਨੇ ਕੁ ਲੋਕ ਇੱਥੇ ਆ ਗਏ ਹੋਣਗੇ? ਕੀ ਗੱਲ ਇੱਥੇ ਸੁੰਨਮਸਾਨ ਪਈ ਆ, ਕਿ ਲੋਕ ਵੋਟ ਪਾਉਣ ਆ ਨਹੀਂ ਰਹੇ?
ਤਾਂ ਜੀ ਦੇਖੋ, ਗਰਮੀ ਦਾ ਮੌਸਮ ਆ, ਦੁਪਹਿਰ ਕਰਕੇ ਨਹੀਂ ਆ ਰਹੇ। ਪਹਿਲਾਂ ਪਹਿਲਾਂ ਸੁਬਾਹ ਸੁਬਾਹ ਰਸ਼ ਆਇਆ ਸੀ, ਜੋ ਵੀ ਹੈ ਆਪਣਾ ਵੋਟ ਪਾ ਕੇ ਸੁਬਾਹ ਸੁਬਾਹ, ਉਸ ਤੋਂ ਬਾਅਦ ਸ਼ਾਮ ਨੂੰ ਠੰਡੇ ਹੋਏ ਆ ਸਕਦੇ ਨੇ, ਸੰਭਾਵਨਾ ਹੈ ਉਹਨਾਂ ਦੀ। ਤੇ ਲਗਭਗ ਤੇ 350 ਵੋਟ ਪੈ ਚੁੱਕੀ ਹੈ।
350 ਵੋਟ ਪੈ ਚੁੱਕੀ ਹੈ ਹੁਣ ਤੱਕ। ਕੀ ਲੋਕੀ ਜਿਹੜਾ ਹੁਣ ਅਟਕ ਗਏ ਨੇ, ਇਹਦਾ ਮਤਲਬ 3-4 ਵਜੇ ਆਉਣਗੇ ਵੋਟ?
ਹਾਂ ਜੀ, ਸ਼ਾਮ ਨੂੰ ਠੰਡੇ ਹੋਏ ਆਣਗੇ ਜੀ।
ਤੇ ਇੱਥੇ ਕੀ ਪ੍ਰਬੰਧ ਕੀਤੇ ਹੋਏ ਨੇ ਇਹਨਾਂ ਨੇ?
ਲੋਕਾਂ ਦੇ ਖੜ੍ਹਨ ਵਾਸਤੇ ਵੇਟਿੰਗ ਏਰੀਆ ਤੇ ਛਬੀਲ ਦਾ ਪ੍ਰਬੰਧ ਹੈਗਾ, ਤੇ ਉਸ ਤੋਂ ਬਾਅਦ ਪੱਖੇ, ਕੂਲਰ ਜੋ ਵੀ ਹੈ ਆਪਣਾ ਹੈ, ਲੋਕਾਂ ਨੂੰ ਸੁਵਿਧਾ ਹੈਗੀ ਹੈ, ਜੋ ਵੀ ਹੈ ਠੀਕ ਚੱਲ ਰਿਹਾ, ਵਧੀਆ।
ਬਹੁਤ ਵਧੀਆ ਸੁਵਿਧਾ। ਸਾਡੇ ਨਾਲ ਇੱਕ ਮੈਡਮ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਡਮ, ਤੁਸੀਂ ਵੋਟ ਪਾਏ?
ਹਾਂਜੀ, ਵੋਟ ਪਾਏ ਜੀ।
ਦਿੱਲੀ ਦੇ ਵਿੱਚ ਕਿਹੜੀ ਸਰਕਾਰ ਬਣ ਰਹੀ ਹੈ?
ਦੇਖੋ, ਆਸਾਰ ਤਾਂ ਪੂਰੇ, ਦੇਖੋ ਜੀ।
ਚਿੰਨ੍ਹ ਦਿਖਾਇਓ ਵੋਟ ਵਾਲਾ।
ਹਾਂਜੀ, ਆਸਾਰ ਤਾਂ ਪੂਰੇ ਜੀ ਬੀਜੇਪੀ ਦੀ ਹੈ। ਅੱਛਾ। ਵੀ ਸੈਂਟਰ ਜਿਹੜੀ ਆ ਉਹ ਬੀਜੇਪੀ ਹੈ। ਬਾਕੀ ਆਪਾਂ ਹੁਣ ਪੰਜਾਬ ਦਾ ਆਪਾਂ ਕੁਝ ਕਹਿ ਨਹੀਂ ਸਕਦੇ, ਮਤਲਬ ਹਲੇ ਕਾਂਗਰਸ ਹੈ ਔਰ ਦੂਜਾ ਆਮ ਆਦਮੀ ਪਾਰਟੀ।
ਜੇ ਦੇਖਿਆ ਜਾਵੇ ਭੈਣ ਜੀ, ਤੁਸੀਂ ਜਿਹੜੀਆਂ ਬੀਬੀਆਂ ਹੈਗੀਆਂ, ਬੀਬੀਆਂ ਨੂੰ ਕੀ ਕਹਿਣਾ ਚਾਹੋਗੇ? ਹਲੇ ਤੱਕ ਕੋਈ ਵੋਟ ਪਾਉਣ ਆ ਨਹੀਂ ਰਿਹਾ। ਭਾਈ ਸਾਹਿਬ ਦਾ ਕਹਿਣਾ ਕਿ 350 ਹਲੇ ਲੋਕ ਆਏ ਨੇ, ਵੋਟ ਜ਼ਿਆਦੀ ਹੈ। ਵੋਟ ਕਿੰਨੀ ਆਈ ਇੱਥੇ? 1200-1300 ਵੋਟ ਆ, ਹਲੇ 300-350 ਪੋਲ ਹੋਈ ਹੈ। ਹਲੇ ਬੀਬੀਆਂ ਕਿਉਂ ਨਹੀਂ ਘਰਾਂ ਚੋਂ ਨਿਕਲ ਰਹੀਆਂ ਵੋਟ ਪਾਉਣ? ਚੱਕਰ ਕੀ ਆ? ਕਿਉਂ ਸਰਕਾਰ, ਉੱਪਰਲੀ ਸਰਕਾਰ ਬਦਲਣ ਦੇ ਚੱਕਰ ਦਾ ਨਹੀਂ ਹਲੇ?
ਨਹੀਂ, ਉਹਦਾ ਰੀਜ਼ਨ ਤਾਂ ਬਹੁਤ ਵੱਡਾ ਹੈ ਜੀ। ਦੇਖੋ ਜੀ, ਅਗਲਾ ਪਹਿਲਾਂ ਪੁੱਛਦਾ ਏ, ਬਾਅਦ ਵਿੱਚ ਕੋਈ ਪੁੱਛਦਾ ਨਹੀਂ। ਇਸ ਕਰਕੇ ਲੋਕ ਇੰਨੇ ਕੁ ਅੱਕ ਚੁੱਕੇ ਇਸ ਚੀਜ਼ ਦੇ ਵਿੱਚੋਂ ਕਿ ਅਸੀਂ ਵੋਟ ਪਾਣੀ ਹੋਈ ਨਹੀਂ। ਪਰ ਆਪਾਂ ਹਰੇਕ ਨੂੰ ਇਹ ਕਰਦੇ ਹਾਂ ਵੀ ਕੰਪਲਸਰੀ ਤੁਹਾਡਾ ਹੱਕ ਹੈ ਵੋਟ ਪਾਣਾ। ਵੋਟ ਪਾਣਾ ਛੱਡੋ, ਤੁਸੀਂ ਤੁਹਾਡਾ ਮਨ ਕਰਦਾ, ਜਿਹਨੂੰ ਤੁਹਾਡਾ ਦਿਲ ਕਰਦਾ ਉਹਨੂੰ ਵੋਟ ਪਾਓ, ਲੇਕਿਨ ਵੋਟ। ਦੂਜੀ ਰੀਜ਼ਨ ਇਹ ਵੀ ਹੈਗਾ ਕਿ ਗਰਮੀ ਬਹੁਤ ਜ਼ਿਆਦਾ ਹੈ। ਕੋਈ ਸਵੇਰੇ ਮਾਰਨਿੰਗ 'ਚ ਆ ਗਿਆ, ਦੁਪਹਿਰੇ ਹੁਣ ਨਹੀਂ ਆਏਗਾ ਕੋਈ ਵੀ, ਕਿਉਂਕਿ ਸਾਰੇ ਬੱਚਿਆਂ ਵਾਲੇ, ਫੈਮਿਲੀ ਵਾਲੇ, ਕੰਮ ਵਾਲੇ, ਸ਼ਾਮੀ ਮਤਲਬ ਜੋ ਵੀ 4 ਵਜੇ ਤੋਂ ਬਾਅਦ ਲੋਕ ਨਿਕਲਣਗੇ।
ਠੀਕ ਹੈ ਜੀ। ਸਾਡੇ ਨਾਲ ਲੋਕ ਸੰਘਰਸ਼ ਕਮੇਟੀ ਦੇ ਪ੍ਰਧਾਨ ਸੰਦੀਪ ਸ਼ਰਮਾ ਜੀ ਨੇ, ਜਿਹੜੇ ਹੁਣੀ ਹੁਣੀ ਵੋਟ ਪਾ ਕੇ ਆਏ ਨੇ। ਤੁਸੀਂ ਵੋਟ ਪਾਇਆ ਜੀ? ਦਿਖਾਇਓ ਜਰਾ ਆਪਣੀ ਉਂਗਲੀ ਤੇ ਵੋਟ। ਤੁਸੀਂ ਦੇਖ ਸਕਦੇ ਹੋ ਲਵੀ, ਇਹ ਹੁਣੀ ਹੁਣੀ ਵੋਟ ਪਾ ਕੇ ਆਏ ਨੇ ਛਾਬੜਾ ਜੀ ਤੇ ਸ਼ਰਮਾ ਜੀ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਕੀ ਕਹਿੰਦੇ ਨੇ ਇਹ, ਲੈ ਵੀ ਜਿਹੜੀ ਅੱਜ ਸਰਕਾਰ ਦਿੱਲੀ ਦੇ ਵਿੱਚ ਕਿਹੜੀ ਪਾਰਟੀ ਬਣਾਉਣ ਜਾ ਰਹੀ ਹੈ। ਗੱਲ ਕਰਾਂਗੇ ਸ਼ਰਮਾ ਜੀ ਨਾਲ। ਹਾਂਜੀ ਸ਼ਰਮਾ ਜੀ, ਦਿੱਲੀ ਦੇ ਵਿੱਚ ਤੁਸੀਂ ਜਿਹੜੀ ਸਰਕਾਰ ਹੈ ਉਹ ਕਾਂਗਰਸ ਦੀ ਦੇਖਦੇ ਹੋ ਜਾਂ ਬੀਜੇਪੀ ਦੀ?
ਦੇਖੋ, ਜਿੱਥੇ ਤੱਕ ਪੰਜਾਬ ਦਾ ਮੂਡ ਆ, ਉਹ ਤਾਂ ਕੇਂਦਰ ਸਰਕਾਰ 'ਚ ਬਦਲਾਅ ਦੇ ਮੂਡ 'ਚ ਦਿਖ ਰਿਹਾ ਔਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਕੇਂਦਰ ਵਿੱਚ ਇਸ ਵਾਰ ਸਰਕਾਰ ਬਦਲੇਗੀ ਔਰ ਇਸੇ ਮਕਸਦ ਨੂੰ ਲੈ ਕੇ ਅਸੀਂ ਵੋਟ ਪਾਈ ਹੈ ਔਰ ਹੋ ਸਕਦਾ ਹੈ ਪੂਰੇ ਭਾਰਤ ਵਿੱਚ ਇਸੇ ਤਰ੍ਹਾਂ ਦੀ ਹਵਾ ਚੱਲਦੀ ਹੋਵੇ ਤੇ ਕੇਂਦਰ ਵਿੱਚ ਸਰਕਾਰ ਇਸ ਵਾਰ ਬਦਲੂਗੀ ਜ਼ਰੂਰ।
ਪੰਜਾਬ ਦੇ ਜਿਹੜੇ ਰੁਝਾਨ ਨੇ, ਇਹ ਕੀ ਕਹਿੰਦੇ ਨੇ ਤੁਹਾਨੂੰ?
ਪੰਜਾਬ ਦੇ ਰੁਝਾਨ ਤਾਂ ਜੇ ਆਪਾਂ ਦੇਖਿਆ ਜਾਏ ਤਾਂ ਭਾਰਤੀ ਜਨਤਾ ਪਾਰਟੀ ਦੀ ਪਿਛਲੀ ਕਾਰਗੁਜ਼ਾਰੀ ਕਰਕੇ ਔਰ ਅਕਾਲੀ ਬੀਜੇਪੀ ਦੇ ਅਲੱਗ-ਅਲੱਗ ਖੜੇ ਹੋਣ ਕਰਕੇ ਇਹਨਾਂ ਦਾ ਕੋਈ ਜ਼ਿਆਦਾ ਚਾਂਸ ਨਹੀਂ ਦਿਖਦਾ ਕਿ ਉਹ ਜਿੱਤ ਸਕਣਗੇ। ਹਾਂ, ਕੁਝ ਪਰਸੈਂਟ ਵੋਟ ਵੱਧ ਸਕਦੀ ਹੈ ਧਰਮ ਦੇ ਨਾਂ ਤੇ, ਪਰ ਪੰਜਾਬ ਦੇ ਵਿੱਚ ਮੁੱਖ ਮੁਕਾਬਲਾ ਆਮ ਤੌਰ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਨਜ਼ਰ ਆ ਰਿਹਾ, ਜਿੱਥੋਂ ਤੱਕ ਜ਼ਮੀਨੀ ਹਕੀਕਤਾਂ ਦੱਸ ਰਹੀਆਂ।
ਸ਼ਰਮਾ ਜੀ, ਜੇ ਆਪਾਂ ਹੁਣ ਤੁਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗੱਲ ਕੀਤੀ ਹੈ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਿੰਨੀਆਂ ਸੀਟਾਂ ਲੈ ਜੂ ਤੇ ਕਾਂਗਰਸ 13 ਦੇ ਵਿੱਚੋਂ ਕਿੰਨੀਆਂ ਲੈ ਜੂ?
ਦੇਖੋ, ਇਹ ਕਹਿਣਾ ਤਾਂ ਬਹੁਤ ਔਖਾ, ਕਿਉਂਕਿ ਮੌਸਮ ਦੇ ਹਿਸਾਬ ਨਾਲ ਵੋਟਰ ਜਿਹੜਾ VOTING turnout ਆ, ਉਹ ਬਹੁਤ ਘਟ ਰਿਹਾ ਤੇ ਪਰ ਇਹ ਲੱਗ ਰਿਹਾ ਵੀ ਬਹੁ ਗਿਣਤੀ ਸੀਟਾਂ ਤੇ ਆਮ ਆਦਮੀ ਪਾਰਟੀ ਅਤੇ ਉਸ ਤੋਂ ਥੋੜੀ ਜਿਹੀ ਘੱਟ ਕਾਂਗਰਸ ਰਹਿ ਸਕਦੀ ਹੈ। ਕੋਈ ਐਗਜ਼ੈਕਟ ਫਿਗਰ ਤਾਂ ਇੱਕ ਦੋ ਦਿਨ 'ਚ ਸਾਹਮਣੇ ਆ ਜਾਏਗੀ ਕਿੰਨੀ ਕੁ ਵੋਟ ਪਰਸੈਂਟੇਜ ਹੋਈ ਹੈ, ਪਰ ਮੇਰੇ ਹਿਸਾਬ ਨਾਲ ਆਮ ਆਦਮੀ ਪਾਰਟੀ ਤੇ ਕਾਂਗਰਸ 'ਚ ਮੁੱਖ ਮੁਕਾਬਲਾ।
ਤੁਸੀਂ ਲੋਕ ਸੰਘਰਸ਼ ਕਮੇਟੀ ਦੇ ਪ੍ਰਧਾਨ ਹੋ, ਤੁਹਾਡਾ ਹਰ ਇੱਕ ਜਿਹੜਾ ਮਿਹਨਤਕਸ਼ ਪਰਿਵਾਰਾਂ ਨਾਲ ਰਾਬਤਾ ਰਹਿੰਦਾ, ਕਿਸੇ ਦਾ ਤੁਹਾਨੂੰ ਤੁਸੀਂ ਹਾਵ ਭਾਵ ਜਾਣਦੇ ਹੋਣਗੇ, ਕਿਹੜਾ ਬੰਦਾ ਕਿਸੇ ਨੂੰ ਵੋਟ ਪਾਉਣੀ ਚਾਹੁੰਦਾ?
ਦੇਖੋ, ਜੇ ਲੋਕਲ ਪੱਧਰ ਦੇ ਇਸ਼ੂ ਲਈਏ ਤਾਂ ਦੋ ਤਿੰਨ ਗੱਲਾਂ ਸਾਹਮਣੇ ਆ ਰਹੀਆਂ, ਕਿਉਂਕਿ ਜੇਕਰ ਹਲਕਾ ਸਮਰਾਲਾ ਦੀ ਉਹ ਗੱਲ ਕਰੀ ਜਾਵੇ ਤਾਂ ਆਮ ਲੋਕ ਇਸ ਗੱਲੋਂ ਹੀ ਬਹੁਤ ਖੁਸ਼ ਨੇ ਕਿ ਸਾਡੇ ਹਲਕੇ ਦਾ ਜਿਹੜਾ ਨਰਕ ਕਿਹਾ ਜਾਂਦਾ ਸੀ, ਸੜਕਾਂ ਠੀਕ ਹੋ ਗਈਆਂ। ਉਹ ਚਾਹੇ ਸਮਰਾਲਾ ਖੰਨਾ ਨਵਾਂ ਸ਼ਹਿਰ ਰੋਡ ਹੋਵੇ, ਚਾਹੇ ਪੌਤ ਨੂੰ ਜਾਂਦਾ ਹੋਇਆ ਰੋਡ ਹੋਵੇ, ਚਾਹੇ ਝਾੜ ਸਾਹਿਬ ਤੋਂ ਸਮਰਾਲੇ ਤੱਕ ਜਾਂਦਾ ਰੋਡ ਹੋਵੇ। ਔਰ ਉਸ ਤੋਂ ਬਾਅਦ ਸਹੂਲਤ ਜਿਹੜੀ ਮੁਫਤ ਬਿਜਲੀ ਦੀ ਆ, ਉਹ ਤੋਂ ਵੀ ਲੋਕ ਖੁਸ਼ ਨੇ। ਔਰ ਆਮ ਲੋਕ ਮੇਰੇ ਕੋਲ ਪਹੁੰਚ ਕੇ ਜਿਹੜੀ ਆਮ ਗੱਲਬਾਤ ਹੁੰਦੀ ਆ ਤਾਂ ਉਹ ਅਗਲਾ ਇਹ ਕਹਿੰਦਾ ਵੀ ਜਨਰਲ ਵਰਗ ਨੂੰ ਕਿਸੇ ਨੇ ਪਹਿਲੀ ਵਾਰ ਕੋਈ ਸਹੂਲਤ ਦਿੱਤੀ ਆ ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਸੇ ਪਾਰਟੀ ਨੂੰ ਵੋਟ ਪਾਈ ਜਾਵੇ। ਤੇ ਬਾਕੀ ਹੋਰ ਕਈ ਮੁੱਦੇ ਵੀ ਹੈਗੇ। ਜੇ ਸੈਂਟਰਲ ਪੱਧਰ ਦਾ ਮੁੱਦਾ ਤਾਂ ਸਭ ਤੋਂ ਵੱਡਾ ਮੁੱਦਾ ਤਾਂ ਜਿਹੜਾ ਕਿਸਾਨ ਅੰਦੋਲਨ ਚੱਲਿਆ ਸੀ, ਉਸ ਦੇ ਕਰਕੇ ਭਾਰਤੀ ਜਨਤਾ ਪਾਰਟੀ ਅਤੇ ਅਕਾਲੀ ਦਲ ਦਾ ਗ੍ਰਾਫ ਕਾਫੀ ਡਿੱਗ ਚੁੱਕਾ ਹੈ। ਦੂਜੀ ਗੱਲ, ਪਿਛਲੇ ਸਮੇਂ ਵਿੱਚ ਅਕਾਲੀ ਭਾਜਪਾ ਵੱਲੋਂ ਕੀਤੇ ਕੰਮ ਔਰ ਕਾਂਗਰਸ ਦਾ ਵੀ ਜੇ ਦੇਖਿਆ ਜਾਵੇ ਤਾਂ ਕਾਂਗਰਸ ਦੇ ਲੀਡਰ ਮੈਨੂੰ ਨਹੀਂ ਲੱਗ ਰਿਹਾ ਵੀ ਡਾਕਟਰ ਅਮਰ ਸਿੰਘ ਨੂੰ ਜਿਤਾਉਣ ਲਈ, ਮਾਛੀਵਾੜੇ ਦੀ ਗੱਲ ਕਰਦਾ, ਵੀ ਉਹ ਸੁਹਿਰਦ ਨੇ, ਕਿਉਂਕਿ ਇੱਥੇ ਦੇਖ ਲਓ ਤੁਸੀਂ ਆਪ ਭਾਰਤੀ ਜਨਤਾ ਪਾਰਟੀ ਵਾਲੇ ਚਾਹੇ ਦੋ ਜਣੇ ਬੈਠੇ ਨੇ ਪਰ ਡਟ ਕੇ ਬੈਠੇ ਨੇ। ਆਮ ਆਦਮੀ ਪਾਰਟੀ ਦਾ ਵੀ ਬੂਥ ਲੱਗਿਆ। ਮੇਰੇ ਖਿਆਲ ਦੇ ਵਿੱਚ ਪਹਿਲੀ ਵਾਰ ਮੈਂ ਦੇਖ ਰਿਹਾ ਵੀ ਕਾਂਗਰਸ ਪਾਰਟੀ ਦਾ ਔਰ ਅਕਾਲੀ ਦਲ ਦਾ ਇੱਥੇ ਬੂਥ ਨਹੀਂ ਲੱਗਿਆ, ਜਦ ਕਿ ਇਸ ਚੌਂਕ ਦੇ ਵਿੱਚ ਮੇਨ ਚੌਂਕ ਆ, ਹਰ ਵਾਰ ਲੱਗਦਾ ਸੀ। ਤੇ ਔਰ ਇਸ ਤੋਂ ਲੱਗਦਾ ਵੀ ਸ਼ਾਇਦ ਲੋਕ ਲੜ ਰਹੇ ਹੋਣ ਪਰ ਲੀਡਰ ਉਹਨਾਂ ਦੇ ਹਿੰਮਤ ਹਾਰ ਕੇ ਬੈਠੇ।
ਮਤਦਾਨ ਜਿਹੜੇ ਅੱਜ ਲੋਕੀ ਦੇ ਰਹੇ ਨੇ, ਕੁਝ ਹੀ ਘੰਟੇ ਦੇ ਵਿੱਚ ਇਹ 6 ਵਜੇ ਜਿਹੜੀ ਪੋਲਿੰਗ ਬੰਦ ਹੋ ਜਾਣੀ ਆ, ਲੋਕਾਂ ਨੇ ਆਪਣੀ ਜਿਹੜੀ ਮੱਤ ਦਾ ਦਾਨ ਉਹ ਕਰ ਦੇਣਾ। ਔਰ 4 ਤਰੀਕ ਨੂੰ ਇਹ ਸਾਰੇ ਪੂਰੇ ਭਾਰਤ ਦੇ ਜਿਹੜੇ ਰਿਜ਼ਲਟ ਆ ਜਾਣੇ ਆ। ਉਹ ਜਿੱਦਾਂ ਇੱਕ ਸਿਆਣੇ ਕਹਿੰਦੇ ਆ, ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਉਹ ਨਿੱਤਰੂ ਵੜੇਵੇਂ ਖਾਣੀ। ਇਹ ਹੁਣ ਆਪਾਂ ਨੂੰ 4 ਤਰੀਕ ਨੂੰ ਪਤਾ ਲੱਗੂਗਾ ਕਿਹੜੀ ਵੜੇਵੇਂ ਖਾਣੀ ਨਿੱਤਰਦੀ ਆ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।